ਸੋਰਠਿ ਮਹਲਾ 4 ਵੰਝੁ ਪਦ ਅਚਰ ਚਰੈ ਤਾਂ ਸਿਧ ਹੋਈ ਸਿਧਿ ਤੇ ਬੁੱਧ ਕਾਈ ਅਚਰ ਚਰੈ ਤਾਂ ਸਿਧ ਹੋਈ ਸਿਧਿ ਤੇ ਬੁੱਧ ਕਾਈ ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾ ਭ੍ਰਮ ਕਟਿਆ ਜਾਈ ਮੇਰੇ ਗੋਬਿੰਦ ਆਪਣੇ ਜਨ ਕੋ ਦੇ ਵੜਿਆਈ ਗੁਰਮਤ ਰਾਮ ਨਾਮ ਪਰਗਾਸ ਸਦਾ ਰਹੋ ਸ਼ਰਣਾ ਇਸ ਸੰਸਾਰ ਸਭ ਆਵਣ ਜਾਣ ਮਨ ਮੂਰਖ ਚੇਤ ਅਜਾਣਾ ਹਰ ਜਿਉ ਕਿਰਪਾ ਕਰੋ ਗੁਰ ਮੇਲੋ ਤਾਂ ਹਰ ਨਾਮ ਸਮਾਣਾ ਜਿਸ ਕੇ ਵਖ ਸੋਈ ਜਿਸਨੂੰ ਦੇਸ ਕੋਏ ਬਸਤ ਅਰੂਪ ਅਟ ਅਗੰਮ ਅਗੋਚਰ ਗੁਰ ਪੂਰਾ ਅਲਖ ਲਖਾਏ ਜਿਨ ਏ ਚਾਖੀ ਸੋਈ ਜਾਣ ਮੂੰਗੇ ਕੀ ਮਠਿਆਈ ਰਤਨ ਲੁਕਾਇਆ ਲੁਕੇ ਨਾਹੀ ਦੇ ਕੋ ਰਖੇ ਲੁਕਾਈ ਸਭ ਕੁਛ ਤੇਰਾ ਤੂੰ ਅੰਤਰ ਜਾਮੀ ਤੂੰ ਸਭਨਾ ਕਾ ਪ੍ਰਭ ਸੋਈ ਜਿਸ ਨੂੰ ਦਾਤ ਕਰੈ ਸੋ ਪਾਏ ਚਰਣਾ ਰਿਤੀ ਅਵਰਣ ਕੋਈ ਜਿਸ ਨੂੰ ਦਾਤ ਕਰੈ ਸੋ ਪਾਏ ਜਰਨਾਨਕਿ ਅਵਰਣਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ